ਹਾਂਜੀ, ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ। ਤੇ ਅੱਜ ਆਪਾਂ ਖੜ੍ਹੇ ਹੋਏ ਹਾਂ ਪਿੰਡ ਨਾਨੋਵਾਲ, ਬੀਦ ਦਾ ਇਲਾਕਾ ਹੈ, ਜਿਹਦੀ ਕਿ ਤਹਿਸੀਲ ਜਿਹੜੀ ਆ GARHSHANKAR ਹੈ। GURUDWARA PATSHAHI DASVI PIND -NANOWAL। ਇਹ ਉਹ ਇਤਿਹਾਸਕ ਸਥਾਨ ਹੈ ਜਿਸ ਜਗ੍ਹਾ ਦੇ ਉੱਤੇ ਮਹਾਰਾਜ ਜਿਹੜੇ ਆ ਭਾਈ ਸੰਗਤ ਸਿੰਘ ਜੀ ਕੋਲ ਆਏ ਤੇ ਆਹ ਬੋਹੜ ਦੇ ਥੱਲੇ ਮਹਾਰਾਜ ਬੈਠੇ ਆ ਤੇ ਇਹ ਬੋਹੜ ਅੱਜ ਵੀ ਹਰਾ ਹੈ। ਤੇ ਇਸੇ ਬੋਹੜ ਦੇ ਸਾਹਮਣੇ ਜਿਹੜਾ ਇੱਕ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ, ਜਿੱਥੇ ਵੱਡੀ ਇਮਾਰਤ ਹੈ, ਮਹਾਰਾਜ ਸਾਹਿਬ ਆਪ ਪ੍ਰਕਾਸ਼ ਨੇ। ਤੇ ਇਸੇ ਜਗ੍ਹਾ ਦੇ ਉੱਤੇ ਜਿਹੜਾ ਮਹਾਰਾਜ ਨੇ ਭਾਈ ਸੰਗਤ ਸਿੰਘ ਜੀ ਨੂੰ ਇੱਕ ਹੁਕਮਨਾਮਾ ਭੇਂਟ ਕੀਤਾ ਸੀ, ਜਿਹੜਾ ਕਿ ਅੱਜ ਵੀ ਇੱਥੇ ਮੌਜੂਦ ਹੈ, ਜਿਸ ਦੇ ਵਿੱਚ ਉਹਨਾਂ ਨੇ ਆਪਣੇ ਹੱਥੀਂ ਲਿਖਿਆ ਕਿ ਭਾਈ ਜਿੰਨੀ ਵੀ ਸੰਗਤ ਹੈ ਗੁਰੂ ਪਿਆਰੀ, ਉਹ ਭਾਈ ਸੰਗਤ ਸਿੰਘ ਜੀ ਨੂੰ ਜਿਹੜੀਆਂ ਰਸਤਾਂ ਵਸਤਾਂ ਮਾਇਆ ਜਿਹੜੀ ਹੈ ਭੇਟ ਕਰੇਗੀ, ਉਹ ਸਾਡੇ ਤੱਕ ਪੁੱਜਦੀ ਹੋਵੇਗੀ। ਤੇ ਉਹ ਹੁਕਮਨਾਮਾ ਹੱਥ ਲਿਖਤ ਅੱਜ ਵੀ ਤੁਸੀਂ ਇੱਥੇ ਦਰਸ਼ਨ ਦਿਦਾਰੇ ਕਰ ਸਕਦੇ ਹੋ, ਅੱਜ ਵੀ ਉੱਥੇ ਰੱਖਿਆ ਗਿਆ ਹੈ ਤੇ ਉਹਦਾ ਤਰਜਮਾ ਪੰਜਾਬੀ ਦੇ ਵਿੱਚ ਵੀ ਕੀਤਾ ਗਿਆ ਹੈ। ਤੇ ਇਸੇ ਹੀ ਪਿੰਡ ਤੋਂ ਤਿੰਨ ਸਿੰਘ ਹੋਏ ਨੇ ਜਿਹੜੇ ਮਹਾਰਾਜ ਨਾਲ ਰਹੇ ਨੇ, ਭਾਈ ਸੰਗਤ ਸਿੰਘ ਜੀ, ਭਾਈ ਧਿਆਨ ਸਿੰਘ ਜੀ ਤੇ ਭਾਈ ਪ੍ਰਮੋਦ ਸਿੰਘ ਜੀ। ਭਾਈ ਸੰਗਤ ਸਿੰਘ ਜੀ ਜਿਹੜੇ ਕਿ ਮਹਾਰਾਜ ਨੂੰ ਚੋਰ ਸਾਹਿਬ ਦੀ ਸੇਵਾ ਕਰਦੇ ਹੁੰਦੇ ਸੀ ਤੇ ਦੂਜੇ ਦੋ ਸਿੰਘ ਜਿਹੜੇ ਆ ਉਹ ਮਹਾਰਾਜ ਲਈ ਰਸਤਾਂ ਵਸਤਾਂ ਇਕੱਠੀਆਂ ਕਰਕੇ ਉੱਥੇ ਅਨੰਦਪੁਰ ਸਾਹਿਬ ਪਹੁੰਚਾਉਣ ਦੀ ਸੇਵਾ ਕਰਦੇ ਸੀ। ਤੇ ਅੱਜ ਇੱਥੇ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ। ਕਦੇ ਵੀ ਤੁਹਾਡਾ ਇੱਧਰ ਗੇੜਾ ਲੱਗੇ ਤਾਂ ਅਨੰਦਪੁਰ ਸਾਹਿਬ ਤੋਂ ਜਿਹੜਾ 26 ਕਿਲੋਮੀਟਰ ਦੀ ਦੂਰੀ ਦੇ ਉੱਤੇ ਤੇ GARHSHANKAR ਤੋਂ 16 ਕਿਲੋਮੀਟਰ ਦੀ ਦੂਰੀ ਦੇ ਉੱਤੇ ਇਹ ਅਸਥਾਨ ਸੁਸ਼ੋਭਿਤ ਹੈ। ਜਦੋਂ ਕਦੇ ਵੀ ਤੁਸੀਂ ਅਨੰਦਪੁਰ ਸਾਹਿਬ ਦਰਸ਼ਨਾਂ ਲਈ ਆਓ ਤਾਂ ਇਸ ਜਗ੍ਹਾ 'ਤੇ ਜ਼ਰੂਰ ਦਰਸ਼ਨ ਕਰੋ। ਧੰਨਵਾਦ ਜੀ। ਤੇ ਬਾਕੀ ਪੂਰੀ ਵੀਡੀਓ ਜਿਹੜੀ ਆ ਉਹ BALJINDER BELA YouTube ਦੇ ਉੱਤੇ ਤੁਸੀਂ ਦੇਖ ਸਕਦੇ ਹੋ ਤੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਸਤਿ ਸ਼੍ਰੀ ਅਕਾਲ।